ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਨਾਲ ਲੱਗਦੇ ਪਿੰਡ ਮਰਾਦਪੁਰਾ ਦੇ ਵਿੱਚ ਅੱਜ ਡੀਐਸਪੀ ਜੀਐਸ ਕੰਗ ਦੀ ਅਗਵਾਈ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਸੀਆਈਏ ਸਟਾਫ ਦੇ ਇੰਚਾਰਜ ਅੰਕੁਰਦੀਪ ਸਿੰਘ ਅਤੇ ਸਦਰ ਪੁਲਿਸ ਦੇ ਇੰਚਾਰਜ ਬਿਕਰਮਜੀਤ ਸਿੰਘ ਬਰਾੜ ਤੇ ਸਿਟੀ ਦੇ ਐਸਐਚਓ ਵੀ ਮੌਕੇ ਤੇ ਮੌਜੂਦ ਰਹੇ। ਜੇ ਗੱਲ ਕਰੀਏ ਤਾਂ ਪਸਿਆਣਾ ਚੌਂਕੀ ਦੇ ਵੀ ਜਿਹੜੇ ਅਜੇ ਕੁਮਾਰ ਨੇ, ਉਹ ਵੀ ਮੌਜੂਦ ਰਹੇ ਨੇ। ਲਗਾਤਾਰ ਪੰਜਾਬ ਪੁਲਿਸ ਜਿਹੜੀ ਆ ਹੁਣ ਨਸ਼ੇ ਦੇ ਸੌਦਾਗਰਾਂ ਦੀ ਘਰਾਂ ਦੀ ਚੈਕਿੰਗ ਕਰਨ ਲੱਗੀ ਹੋਈ ਹੈ। ਜੇ ਗੱਲ ਕਰੀਏ ਤਾਂ ਇਸ ਮਹੀਨੇ ਦੇ ਵਿੱਚ ਲਗਾਤਾਰ ਦੂਸਰੀ ਵਾਰ ਚੈਕਿੰਗ ਹੋ ਚੁੱਕੀ ਹੈ। ਲਗਾਤਾਰ ਸੀਆਈਏ ਸਟਾਫ ਦੇ ਜਿਹੜੇ ਅੰਕੁਰਦੀਪ ਸਿੰਘ ਨੇ, ਪਿਛਲੇ ਦੋ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਵੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ, ਪਰ ਇਹ ਕੁਝ ਨਸ਼ੇ ਦੇ ਸੌਦਾਗਰ ਇਹੋ ਜਿਹੇ ਨੇ ਕਿ ਪੁਲਿਸ ਦੀ ਹਾਲੇ ਤੱਕ ਜਿਹੜੀ ਹੈ ਗ੍ਰਿਫਤ ਤੋਂ ਬਾਹਰ ਹੁੰਦੇ ਦਿਖਾਈ ਦੇ ਰਹੇ ਨੇ। ਪੁਲਿਸ ਲਗਾਤਾਰ ਇਹਨਾਂ ਦੇ ਘਰਾਂ ਦੇ ਵਿੱਚ ਛਾਪੇ ਮਾਰ ਰਹੀ ਹੈ ਔਰ ਘਰਾਂ ਦੀ ਜਿਹੜੀ ਹੈ ਚੈਕਿੰਗ ਵੀ ਕੀਤੀ ਜਾ ਰਹੀ ਹੈ, ਤਾਂ ਕਿ ਇਹਨਾਂ ਦੇ ਘਰਾਂ ਦੇ ਵਿੱਚੋਂ ਕੋਈ ਜਿਹੜਾ ਨਸ਼ਾ ਹੈ ਜਾਂ ਕੋਈ ਨਗਦ ਰਾਸ਼ੀ ਹੈ ਜਾਂ ਹੋਰ ਵੀ ਕੁਝ ਹੈ, ਉਹ ਮਿਲ ਸਕੇ। ਪਰ ਹਾਲੇ ਤੱਕ ਕੁਝ ਵੀ ਨਹੀਂ ਮਿਲਦਾ ਨਜ਼ਰ ਆਉਂਦਾ। ਹੁਣ ਤੋਂ ਇੱਕ ਮਹੀਨਾ ਪਹਿਲਾਂ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ, ਉਸ ਦੇ ਵਿੱਚ ਪੁਲਿਸ ਨੂੰ ਕਾਫੀ ਜਿਹੜੀ ਹੈ ਸਫਲਤਾ ਹਾਸਲ ਹੁੰਦੀ ਹੈ, ਪਰ ਅੱਜ ਜਦੋਂ ਚੈਕਿੰਗ ਕੀਤੀ ਜਾਂਦੀ ਹੈ, ਕੁਝ ਨਸ਼ੇ ਦੇ ਸੌਦਾਗਰ ਤਾਂ ਆਪਣੇ ਘਰ ਹੀ ਛੱਡ ਕੇ ਮੌਕੇ ਤੇ ਭੱਜ ਗਏ ਸਨ। ਪਰ ਪੰਜਾਬ ਪੁਲਿਸ ਲਗਾਤਾਰ ਹੁਣ ਚੌਕਸੀ ਵਧਾਈ ਹੋਈ ਹੈ, ਪਰ ਲਗਾਤਾਰ ਡੀਐਸਪੀ ਜੀਐਸ ਕੰਗ ਦੇ ਵੱਲੋਂ ਵੀ ਕਿਹਾ ਜਾ ਰਿਹਾ ਜਾਂ ਤਾਂ ਇਸ ਏਰੀਏ ਨੂੰ ਛੱਡ ਦਿਓ ਜਾਂ ਫਿਰ ਤੁਸੀਂ ਨਸ਼ਾ ਵੇਚਣਾ ਛੱਡ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਆਪਣੇ ਏਰੀਏ ਦੇ ਵਿੱਚ ਜਿਹੜਾ ਨਹੀਂ ਰਹਿਣ ਦੇਣਾ। ਲਗਾਤਾਰ ਹੁਣ ਜਿਹੜਾ ਡੀਐਸਪੀ ਜੀਐਸ ਕੰਗ ਦੇ ਵੱਲੋਂ ਇੱਕ ਮਹੀਨੇ ਦੇ ਵਿੱਚ ਦੋ ਤਿੰਨ ਵਾਰ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਲਗਾਤਾਰ ਪੰਜਾਬ ਪੁਲਿਸ ਜਿਹੜੀ ਹੈ ਇਸ ਟਾਈਮ ਸੁਰੱਖਿਆ ਦੇ ਵਿੱਚ ਦਿਖਦੀ ਵੀ ਨਜ਼ਰ ਆਉਂਦੀ ਹੈ। ਕੱਲੇ ਕੱਲੇ ਘਰ ਦੇ ਵਿੱਚ, ਇੱਕਾ ਦੁੱਕਾ ਘਰ ਦੇ ਵਿੱਚ ਜਿਹੜੀਆਂ ਮਹਿਲਾਵਾਂ ਮੌਜੂਦ ਸਨ, ਉਹਨਾਂ ਨੂੰ ਆਪਣੇ ਕੋਲ ਬੁਲਾ ਕੇ ਕਿਹਾ ਗਿਆ ਕਿ ਆਪਣੇ ਘਰ ਵਾਲਿਆਂ ਨੂੰ ਕਹੋ ਜਾਂ ਤਾਂ ਨਸ਼ਾ ਛੱਡ ਦਿਓ, ਨਹੀਂ ਤਾਂ ਜਿਸ ਦਿਨ ਉਹ ਪੁਲਿਸ ਦੀ ਲਪੇਟ ਦੇ ਵਿੱਚ ਆ ਗਏ, ਬਾਅਦ 'ਚ ਉਹਨਾਂ ਦਾ ਜਿਹੜਾ ਹਸ਼ਰ ਹੈ ਬਹੁਤ ਜਿਹੜਾ ਭੈੜਾ ਹੋਣਾ। ਸਦਰ ਪੁਲਿਸ ਦੇ ਇੰਚਾਰਜ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸਾਡੇ ਵੱਲੋਂ ਲਗਭਗ ਜਿਹੜਾ ਚਾਰੇ ਪਾਸੋਂ ਪਿੰਡ ਜਿਹੜਾ ਘੇਰ ਲਿਆ ਗਿਆ ਸੀਗਾ, ਤਾਂ ਕਿ ਕੋਈ ਜਿਹੜਾ ਘਰ ਛੱਡ ਕੇ ਨਾ ਭੱਜ ਸਕੇ। ਜਿਹੜੀਆਂ ਤਸਵੀਰਾਂ ਅਸੀਂ ਲਗਾਤਾਰ ਐਕਸਕਲੂਸਿਵ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਮਰਾਦਪੁਰੇ ਪਿੰਡ ਦੇ ਵਿੱਚ, ਜਿੱਥੇ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ ਹੈ, ਅੱਜ ਪੁਲਿਸ ਦਾ ਚੱਪਾ ਚੱਪਾ ਜਿਹੜਾ ਪਿੰਡ ਦੇ ਵਿੱਚ ਛਾਪੇਮਾਰੀ ਹੋ ਰਹੀ ਸੀ, ਪਰ ਨਸ਼ੇ ਦਾ ਸੌਦਾਗਰ ਜਿਹੜਾ ਇਸ ਪਿੰਡ ਦੇ ਵਿੱਚ ਇੱਕ ਵੀ ਨਹੀਂ ਨਜ਼ਰ ਆਇਆ। ਲਗਾਤਾਰ ਜਿਹੜੀ ਚੈਕਿੰਗ ਹੈ ਹੁੰਦੀ ਵੀ ਦਿਖਾਈ ਦੇ ਰਹੀ ਹੈ। ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ public Samana news ਦੇ ਡਿਜੀਟਲ ਪੇਜ ਤੋਂ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਹੁਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਇਹ ਜਿਹੜੀ ਚੈਕਿੰਗ ਹੁੰਦੀ ਹੈ ਤੇ ਨਾਲ ਦੀ ਨਾਲ ਜਿਹੜੀ ਤੁਹਾਨੂੰ ਇਹ ਰਿਪੋਰਟ ਹੈ ਅਸੀਂ ਸਾਂਝੀ ਕਰ ਰਹੇ ਹਾਂ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਕਿੰਨੀ ਕੁ ਇਸ ਪਿੰਡ ਦੇ ਵਿੱਚ ਤਾਇਨਾਤ ਹੈ। ਕੱਲੇ ਕੱਲੇ ਘਰ ਦੇ ਵਿੱਚ ਜਿਹੜੀ ਅੱਜ ਛਾਪੇਮਾਰੀ ਕੀਤੀ ਗਈ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ report, public Samana news.
Inspector Bikramjit Singh Brar.
ਅੱਜ ਨੱਕ ਜਿਹੜੀ ਪ- ਕਰ ਰਹੇ ਇੱਥੇ ਨਸ਼ਾ ਦੇ ਜਿਹੜੇ ਸੌਦਾ ਕਰਦੇ ਜਿਹੜੇ ਮੁਰਾਦਪੁਰੇ 'ਚ, ਕੀ ਕਹਿਣਾ ਚਾਹੁੰਦੇ ਹੋ ਕੁਛ? ਕੀ ਕਿੰਨੀ ਕੁ ਅੱਜ ਇੱਥੇ ਘਰਾਂ ਛਾਪਾ?
ਅਸੀਂ ਗਾਹੇ ਬਗਾਹੇ ਚੈਕਿੰਗ ਕਰਦੇ ਰਹਿੰਦੇ ਹਾਂ। ਚੈਕਿੰਗ ਦਾ ਕੋਈ ਇਸ਼ੂ ਨਹੀਂ ਗਾ। ਜਿੱਥੇ ਵੀ ਸਾਨੂੰ ਕੋਈ ਸ਼ੱਕ ਹੁੰਦਾ ਹੈ, ਉੱਥੇ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ। ਮੁਰਾਦਪੁਰਾ ਦੇ ਵਿੱਚ ਜਿਹੜੀ ਹੈ ਕਾਫੀ ਸ਼ਿਕਾਇਤ ਆ ਰਹੀ ਹੈ, ਇਸ ਕਰਕੇ ਇੱਥੇ ਸਪੈਸ਼ਲ ਚੈਕਿੰਗ ਅਸੀਂ ਸਾਰੀ ਸਬ ਡਿਵੀਜ਼ਨ ਦੇ ਆਫੀਸਰ ਸਾਹਿਬਾਨ, ਐਸਐਚਓ ਸਾਹਿਬਾਨ ਨਾਲ ਲੈ ਕੇ, ਫੋਰਸ ਲੈ ਕੇ ਚੈਕਿੰਗ ਕਰਦੇ ਰਹਿੰਦੇ ਹਾਂ। ਜੇ ਕੋਈ ਮਿਲਦੀ ਚੀਜ਼ ਜਾਂ ਕੋਈ ਨਸ਼ੀਲੀ ਚੀਜ਼ ਮਿਲਦੀ ਹੈ, ਜਿਸ ਬੰਦੇ ਜੇ ਕੋਈ ਨਸ਼ੀਲੀ ਚੀਜ਼ ਨਾਲ ਬੰਦਾ ਮਿਲਦਾ, ਤਾਂ ਉਹਦੇ ਖਿਲਾਫ ਅਸੀਂ ਫਰਦਰ ਕਾਰਵਾਈ ਕਰਦੇ ਹਾਂ।
ਇਹ ਜ਼ਿਲ੍ਹੇ 'ਚ ਮਸ਼ਹੂਰ ਪਿੰਡ ਮੰਨਿਆ ਜਾਂਦਾ ਪਟਿਆਲਾ ਜ਼ਿਲ੍ਹੇ 'ਚ ਇਹ ਮੁਰਾਦਪੁਰਾ?
ਕਾਫੀ ਮਸ਼ਹੂਰ ਮੰਨਿਆ ਜਾਂਦਾ ਹੈ।